ਉਹ ਕਵਰ ਵੀ ਕਰਦਾ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਇਹਨਾਂ ਨੂੰ ਆਪਾਂ ਸਲਾਹੀਏ ਤਾਂ ਜੋ ਇਹਨਾਂ ਨੂੰ ਦੇਖ ਕੇ, ਮੈਂ ਤਾਂ ਹੁਣ ਘੰਟਾ ਕੁ ਹੋਇਆ ਆਇਆ ਨੂੰ, ਜਿਉਂ ਮੈਂ ਆਇਆ ਹੀ ਆ ਹਲੇ, ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ। ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੈਂਡਲ ਕਰ ਲੈਣਗੇ।
ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ। ਇਹ ਪੰਜਾਬ ਨੂੰ ਮਾਰਨ ਵਾਲੇ ਹੜ੍ਹ ਆ। ਇੱਕ ਬਾਈ ਹੋਰ ਅਪੀਲ ਕਰੀਂ ਲੋਕਾਂ ਨੂੰ, ਤੂੰ ਇੱਥੇ ਆਇਆ, ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ, ਸੜਕਾਂ ਤੋਂ ਹੀ ਮੁੜ ਜਾਂਦੇ ਆ ਪਿੱਛੇ, ਹਾਈਵੇ ਤੋਂ ਮੁੜ ਗਏ। ਅਸੀਂ ਜਿੱਥੋਂ ਤੱਕ ਜਾ ਕੇ ਆਏ, ਟੁੱਟੀ ਆ ਰਾਵੀ, ਉੱਥੋਂ ਤੱਕ ਕੋਈ ਪਹੁੰਚਦਾ ਨਹੀਂ। ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਏਦੂੰ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ, ਇਹਨਾਂ ਦੇ ਬਾਈ 8-8 ਫੁੱਟ ਬਰੇਤੀਆਂ ਚੜ੍ਹ ਗਈਆਂ।
ਹਾਂ ਹਾਂ, ਬਿਲਕੁਲ।
ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ। ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਕੋਈ ਸੰਸਥਾਵਾਂ ਨੇ, ਚਾਹੇ 100-100 ਰੁਪਿਆ ਵੀ ਆਪਾਂ ਜੇਬ ਚੋਂ ਪਾਗੇ ਆ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ ਬਾਈ।
ਬਾਈ, ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ, ਸਾਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ। ਹਾਂ, ਪੂਰੀ 10-15 ਦਿਨ
ਸਾਨੂੰ ਹੜ੍ਹਾਂ ਚ ਉਲਝਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਡਏ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮਾਝਾ ਇੱਧਰ ਉਲਝਿਆ ਆ, ਪਰ ਇਹਨਾਂ ਨੂੰ ਇਹਨਾਂ ਨੂੰ ਇਹ ਗੱਲ ਦੱਸ ਦੋ।
ਸਾਰਾ ਪੰਜਾਬ ਹੀ ਆਪਣੇ ਨਾਲ।
ਦੋ ਚਾਰ ਜਣੇ ਆ, ਸਾਡੇ ਪੈਰ ਲੱਗਣ ਦੋ, ਅਸੀਂ ਚੜ੍ਹ ਕੇ ਜਾਵਾਂਗੇ। ਮੋਹਾਲੀ ਵਾਲਿਆਂ ਨੂੰ ਕਹਿਣਾ ਸਿਰਫ 4 ਕੁ ਦਿਨ ਕੱਢੋ, ਐਵੇਂ ਨਾ ਕਦੇ ਮਤੇ ਪਾ ਕੇ ਦੇ ਦਿਓ ਭੰਡ ਨੂੰ।
ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ, ਅੱਜ 30 ਤਰੀਕ ਆ ਨਾ, ਕੱਲ੍ਹ ਨੂੰ 31 ਤਰੀਕ ਆ। ਦੇਖੋ, ਸੈਂਟਰ ਨੇ ਇੱਕ ਦਿਨ ਵੀ ਨਹੀਂ ਉਡੀਕਿਆ, ਇੰਨਾ ਪੰਜਾਬ 'ਚ ਮਾੜਾ ਹਾਲ ਹੋਇਆ ਪਿਆ। ਸੀਆਈਐਸਐਫ ਦੀਆਂ ਟੀਮਾਂ ਲਿਆ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ। ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ, ਕੰਟਰੋਲ ਹੀ ਹੈ ਨਹੀਂ, ਤੇ ਮਰਜ਼ੀ ਕਰਨਗੇ, ਡੋਬਣਗੇ ਸਾਨੂੰ ਇਹ।
ਡੋਬਣਗੇ ਬਾਈ ਕੋਈ।
ਹਾਂ।
ਨਾਲੇ ਜਿੰਨਾ ਕੁ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜ੍ਹਿਆ ਪਿਆ। ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜ੍ਹਾ ਉਤਰਿਆ ਹਲੇ, ਇਦੋਂ ਪਹਿਲਾਂ ਪਾਣੀ ਬਹੁਤ ਸੀ, ਪਰ ਜਿੰਨੀ ਕੁ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ। ਉਹ ਤੁਹਾਡੇ ਵਰਗੇ ਭਰਾ ਹੋ ਗਏ, ਹੋਰ ਜਿਹੜੇ ਸਵੇਰ ਦਾ ਜਿੰਨੇ ਵੀ ਭਰਾ ਨੇ, ਜਦੋਂ ਮੈਂ ਆ ਕੇ ਮਿਲਿਆ, ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ। ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ, ਪਰ ਇਦੋਂ ਪਹਿਲਾਂ ਪ੍ਰਾਇਓਰਟੀ ਤੇ ਆਪਾਂ ਆਪਣੇ ਜਿਹੜੇ